Mera SatGuru Nanak channel subscribe ਕਰ ਲਿਓ ਸੰਗਤ ਜੀ ਤੇ ਵੀਡੀਓ ਨੂੰ ਸ਼ੇਅਰ ਕਰਿਓ ਜੀ। ਸਾਧ ਸੰਗਤ, ਕਾਫੀ ਦਿਨ ਹੋ ਗਏ ਆਪਾਂ ਲਗਾਤਾਰ ਵੇਖ ਰਹੇ ਹਾਂ ਕਿ ਸੰਗਤ ਨੇ ਜੋ ਸੇਵਾ ਕੀਤੀ ਹੈ, ਉਹਦਾ ਕਾਫੀ ਜਿਹੜਾ ਚਰਚਾ ਛਿੜਿਆ ਹੋਇਆ ਹੈ। ਪਿਆਰਿਓ, ਜਿੱਥੇ ਕਿ ਜੋ ਭੇਟਾ ਕਰਤਾ ਵੀਰ ਨੇ, ਮੈਂ ਇੱਥੇ ਦਾਨ ਸ਼ਬਦ ਜਿਹੜਾ ਹੈ ਉਹ ਬਿਲਕੁਲ ਨਹੀਂ ਵਰਤੂੰਗਾ, ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਸਵਾਰ ਦੇ ਲਈ ਗੁਰਦੁਆਰਾ ਸ਼ਹੀਦਾਂ ਦੇ ਵਿੱਚ 40 ਲੱਖ ਦੀ ਬੱਸ ਕਿਸੇ ਨੇ ਗੁਪਤ ਦਾਨ ਕਰਤੀ। ਕੀ ਸੱਚਾਈ ਹੈ, ਆਪਾਂ ਇਸ ਵਿਸ਼ੇ ਨੂੰ ਥੋੜ੍ਹਾ ਜਿਹਾ ਸਮਝਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਕਿਸੇ ਨੇ ਜਿਹੜੀ ਇੱਕ ਬੱਸ ਹੈ, ਪਾਲਕੀ ਸਾਹਿਬ ਤਿਆਰ ਕਰਵਾ ਕੇ ਗੁਪਤ ਜਿਹੜੀ ਹੈ ਉਹ ਸੇਵਾ ਕਰ ਦਿੱਤੀ। ਤੇ ਮੈਂ ਵੇਖ ਰਿਹਾ ਸੀ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਜਿਹੜਾ ਹੈ ਉਸ ਦਾ ਬਿਲਕੁਲ ਰੌਲਾ ਪਿਆ ਹੋਇਆ ਸੀ ਕਿ ਜੀ ਦਾਨ ਕਰ ਦਿੱਤੀ, ਦਾਨ ਕਰ ਦਿੱਤੀ। ਦਾਨ ਸ਼ਬਦ ਨਹੀਂ ਵਰਤਣਾ ਪਿਆਰਿਓ, ਕਿੰਨੀ ਵਾਰ ਸਮਝਾਇਆ, ਦਾਨ ਸ਼ਬਦ ਆਪ ਤੋਂ ਛੋਟੇ ਲਈ ਵਰਤੀਦਾ ਹੈ। ਅਸਲ ਦਾਨ ਸ਼ਬਦ ਦਾ ਜਿਹੜਾ ਮਹੱਤਵ ਹੈ, ਸਾਡੇ ਲੋਕਾਂ ਨੂੰ ਬਹੁਤਾ ਜ਼ਿਆਦਾ ਤੇ ਉਹਦਾ ਹੀ ਪਤਾ ਨਹੀਂ ਹੈਗਾ। ਦਾਨ ਸ਼ਬਦ ਦਾ ਮਹੱਤਵ ਹੁੰਦਾ ਹੈ ਪਿਆਰਿਓ ਕਿ ਕਿਸੇ ਨੂੰ ਥੋੜ੍ਹਾ ਬਹੁਤਾ ਦਾਨ ਦੇ ਕੇ ਜੋ ਸਾਡੇ ਤੋਂ ਨੀਵਾਂ ਹੈ ਉਹਨੂੰ ਆਪਣੇ ਬਰਾਬਰ ਚੁੱਕਣਾ। ਤੇ ਗੁਰੂ ਨੂੰ ਅਸੀਂ ਦਾਨ ਕਿਵੇਂ ਦੇ ਸਕਦੇ ਹਾਂ? ਪਹਿਲੀ ਗੱਲ ਸਾਧ ਸੰਗਤ, ਦਾਨ ਨਹੀਂ, ਇੱਥੇ ਆਪਾਂ ਭੇਟਾ ਸ਼ਬਦ ਵਰਤਾਂਗੇ, ਭੇਟਾ ਸ਼ਬਦ ਦੀ ਵਰਤੋਂ ਕਰ ਸਕਦੇ ਹਾਂ ਕਿ ਗੁਰੂ ਸਾਹਿਬ ਦੇ ਲਈ ਉਹਨਾਂ ਨੇ ਭੇਟਾ ਕੀਤੀ ਬਸ ਪਾਲਕੀ ਸਾਹਿਬ ਬਣਾ ਕੇ। ਪਿਆਰਿਓ, ਹੁਣ ਕਈ ਕਹਿੰਦੇ ਬਹੁਤ ਵੱਡੀ ਸੇਵਾ ਕਰ ਦਿੱਤੀ ਜੀ, ਮਹਾਨ ਸੇਵਾ ਕਰ ਦਿੱਤੀ। ਪਿਆਰਿਓ, ਜਿਹਤੋਂ ਗੁਰੂ ਨੇ ਸੇਵਾ ਲੈਣੀ ਹੋਵੇ ਨਾ, ਉਹਦੇ ਤੋਂ ਫਿਰ ਸੇਵਾ ਲੈ ਹੀ ਲੈਂਦੇ ਨੇ। ਜਿਹਦੇ ਤੋਂ ਸੇਵਾ ਲੈਣੀ ਹੋਵੇ, ਮਾਈ ਸੇਵਾ ਜੀ ਪਿਆਰਿਓ, ਉਹ ਮਾਤਾ ਜਿਹਦਾ ਇੱਕ ਛੋਟਾ ਜਿਹਾ ਬੱਚਾ ਵੀ ਸੀ, ਪਰ ਉਹ ਮਾਈ ਦੀ ਬੜੀ ਇੱਛਾ ਸੀ ਕਿ ਮੈਂ ਜਾ ਕੇ ਦਰਬਾਰ ਸਾਹਿਬ ਸੇਵਾ ਕਰਾਂ। ਪਰ ਪਿਆਰਿਓ, ਕਹਿੰਦੇ ਮਾਤਾ ਅੱਖ ਖੋਲ੍ਹਦੀ ਸੀ ਤੇ ਅੰਮ੍ਰਿਤਸਰ ਹੁੰਦੀ ਸੀ, ਤੇ ਪਿਆਰਿਓ, ਤੇ ਮਾਤਾ ਜਦੋਂ ਅੱਖ ਬੰਦ ਕਰਦੀ ਸੀ, ਦੁਬਾਰਾ ਖੋਲ੍ਹਦੀ ਤੇ ਉਹ ਆਪਣੇ ਬੱਚੇ ਕੋਲ ਹੁੰਦੀ ਸੀ। ਤੇ ਪਿਆਰਿਓ, ਐਸੀ ਸਤਿਗੁਰ ਨੇ ਕਿਰਪਾ ਕੀਤੀ ਪਿਆਰਿਓ, ਉਹ ਮਾਈ ਆਪਣੇ ਬੱਚੇ ਨੂੰ ਹੁਲਾਰਾ ਦਿੰਦੀ ਹੈ ਪਏ ਹੋਏ ਝੂਲੇ ਦੇ ਵਿੱਚ, ਤੇ ਪਿਆਰਿਓ ਆਪਣੇ ਬੱਚੇ ਨੂੰ ਲਾਡ ਲਡਾਉਂਦੀ ਹੈ, ਪਰ ਸੇਵਾ ਅੰਮ੍ਰਿਤਸਰ ਕਰਦੀ ਹੈ, ਪਰ ਬੱਚਾ ਉਹਦਾ ਘਰ ਦੇ ਵਿੱਚ ਹੈ, 300-250 ਕਿਲੋਮੀਟਰ ਪਰੇ ਦੂਰ ਬੈਠਾ ਹੈ। ਤੇ ਗੁਰੂ ਜੀ ਤੇ ਕਿਰਪਾ ਕਰ ਦੇਵੇ, ਉੱਥੇ ਦੂਰੀਆਂ ਨਹੀਂ ਮਾਪੀਆਂ ਜਾਂਦੀਆਂ। ਤੇ ਸਾਧ ਸੰਗਤ, ਜਿਹਤੋਂ ਸੇਵਾ ਲੈਣੀ ਹੋਵੇ ਨਾ, ਤੇ ਸਤਿਗੁਰੂ ਉਹ ਤੋਂ ਸੇਵਾ ਲਈ ਲੈਂਦੇ ਨੇ। ਸਾਧ ਸੰਗਤ, ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਇੱਥੇ ਜਿਹੜਾ ਸੇਵਾ ਕਰਦਾ ਹੈ, ਪਿਆਰਿਓ, ਉਹਦੀ ਸੇਵਾ ਸਫਲ ਹੁੰਦੀ ਹੈ। ਤੇ ਪਿਆਰਿਓ, ਜਿਹਦੀ ਸੇਵਾ ਸਫਲ ਕਰ ਲੈਣ ਸਤਿਗੁਰੂ, ਤੇ ਉਹਦੇ ਤੋਂ ਫਿਰ ਵੱਡੀ ਤੋਂ ਵੱਡੀ ਸੇਵਾ ਵੀ ਲੈ ਲੈਂਦੇ ਨੇ। ਉਹਨੂੰ ਪਤਾ ਵੀ ਨਹੀਂ ਲੱਗਦਾ ਵੀ ਉਹ ਸੇਵਾ ਇਹ ਕਰ ਚੁੱਕਿਆ ਹੈ, ਉਹਨੂੰ ਆਪਣੇ ਆਪ ਤੇ ਯਕੀਨ ਨਹੀਂ ਆਉਂਦਾ। ਪਿਆਰਿਓ, ਵੈਸੇ ਬੇਨਤੀ ਕਰਾਂ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਸਵਾਰੀ ਦੇ ਲਈ ਜਿੰਨੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਹੋਣਗੀਆਂ, ਇੱਥੇ ਕੀਮਤ ਭੇਟਾ ਜਿਹੜੀ ਆ ਕੋਈ ਗੱਲ ਨਹੀਂ, ਪਰ ਪਿਆਰਿਓ ਓਨੀਆਂ ਚੀਜ਼ਾਂ ਥੋੜ੍ਹੀਆਂ ਨੇ। ਪਰ ਸਾਧ ਸੰਗਤ ਬੇਨਤੀ ਕਰਦਾ ਕਿ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਵਿੱਚ ਕਿਸੇ ਨੇ ਜਿਹੜੀ ਬੱਸ ਉਹ ਗੁਪਤ ਭੇਟਾ ਕਰ ਦਿੱਤੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਦਾਨ ਸ਼ਬਦ ਨਹੀਂ ਵਰਤਣਾ ਪਿਆਰਿਓ, ਇੱਥੇ ਸ਼ਬਦ ਵਰਤਾਂਗੇ ਆਪਾਂ ਭੇਟਾ। ਦਾਨ ਸ਼ਬਦ ਆਪ ਤੋਂ ਛੋਟੇ ਲਈ ਵਰਤਿਆ ਜਾਂਦਾ ਹੈ ਤੇ ਗੁਰੂ ਸਾਹਿਬ ਸਾਡੇ ਤੋਂ ਛੋਟੇ ਨਹੀਂ, ਗੁਰੂ ਸਾਹਿਬ ਵੱਡੇ ਨੇ। ਤੇ ਪਿਆਰਿਓ, ਇਹ ਗੱਲ ਵੀ ਯਾਦ ਰੱਖਿਓ ਕਿ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਕੌਣ ਹੁੰਨੇ ਆ ਦਾਨ ਕਰਨ ਵਾਲੇ? ਪਿਆਰਿਓ, ਉਹਨੇ ਤੇ ਸਾਨੂੰ ਦਾਨ ਦਿੱਤਾ ਹੋਇਆ, ਜੀਵਨ ਹੀ ਪਹਿਲੀ ਗੱਲ ਦਾਨ ਦਿੱਤਾ ਹੋਇਆ, ਇਹੀ ਸਮਝ ਲਿਆ ਕਰੋ। ਸਾਧ ਸੰਗਤ, ਬਹੁਤ ਚੰਗੀ ਗੱਲ ਹੈ, ਜਿਨ੍ਹਾਂ ਨੇ ਵੀ ਇਹ ਸੇਵਾ ਕੀਤੀ ਹੈ, ਮੈਂ ਸਮਝਦਾ ਉਹਨਾਂ ਨੇ ਬਹੁਤ ਵੱਡੀ ਸੇਵਾ ਕੀਤੀ ਹੈ। ਪਰ ਪਿਆਰਿਓ, ਤੇ ਯਾਦ ਰੱਖਿਓ ਕਿ ਗੁਰੂ ਸੱਚੇ ਪਾਤਸ਼ਾਹ ਜੀ ਤੇ ਤਰੁੱਠ ਪੈਂਦੇ ਨੇ, ਉਹਦੇ ਤੋਂ ਇਹ ਸੇਵਾ ਲੈ ਲੈਂਦੇ। ਸਤਿਗੁਰ ਕੀ ਸੇਵਾ ਗਾਖੜੀ ਪਿਆਰਿਓ ਸਿਰ ਦੀਜੈ ਮੂਲ ਗਵਾਏ। ਇਹ ਤਾਂ ਸੇਵਾ ਬੜੀ ਔਖੀ ਤੋਂ ਔਖੀ ਸੇਵਾ, ਇਹ ਤੇ ਕੁਝ ਵੀ ਨਹੀਂ ਪਿਆਰਿਓ, ਇਹ ਤੇ ਸਤਿਗੁਰ ਨੇ ਆਪ ਸੇਵਾ ਲਈ ਹੈ। ਪਰ ਜਿੱਥੇ ਸਤਿਗੁਰ ਸੇਵਾ ਲੈਂਦੇ ਨੇ ਪਿਆਰਿਓ, ਯਾਦ ਰੱਖਿਓ ਉਹ ਸੇਵਾ ਬੜੀ ਕਠਨ ਤੇ ਬੜੀ ਔਖੀ ਹੁੰਦੀ ਹੈ। ਪਰ ਜਿਹਦੇ ਤੋਂ ਸਤਿਗੁਰੂ ਤਰੁੱਠ ਪੈਣ, ਉਹਦੇ ਤੋਂ ਸੇਵਾ ਵੀ ਜਿਹੜੀ ਹੈ ਚੁਟਕੀਆਂ ਦੇ ਵਿੱਚ ਕਰਾ ਲੈਂਦੇ ਨੇ। ਕਈਆਂ ਤੋਂ ਕੌਮ ਦੀ ਸੇਵਾ ਕਰਾਈ, ਕਈਆਂ ਤੋਂ ਸੰਗਤ ਦੀ ਸੇਵਾ ਕਰਾਉਂਦੇ ਨੇ ਸਤਿਗੁਰੂ, ਕਈਆਂ ਤੋਂ ਜਿਹੜੀ ਹੈ ਆਪਣੇ ਅਸਥਾਨਾਂ ਦੀ ਸੇਵਾ ਕਰਾਉਂਦੇ ਨੇ ਬਲ ਬਖਸ਼ ਕੇ, ਕਈਆਂ ਤੋਂ ਪਿਆਰਿਓ ਕਠਨ ਤੋਂ ਕਠਨ ਸੇਵਾ ਵੀ ਲੈਂਦੇ ਨੇ। ਪਿਆਰਿਓ, ਯਾਦ ਰੱਖਿਓ, ਪ੍ਰੀਖਿਆ ਸਭ ਦੀ ਹੁੰਦੀ ਹੈ, ਜਿਹੜੇ ਪਾਸ ਹੋ ਜਾਂਦੇ ਨੇ ਗੁਰੂ ਉਹਨਾਂ ਤੇ ਤਰੁੱਠਦਾ ਹੈ। ਇਹ ਗੱਲ ਯਾਦ ਰੱਖਿਓ। ਸੇਵਾ ਭਾਵਨਾ ਦੇ ਨਾਲ ਕਰੀਏ, ਜਿੰਨੀ ਵੀ ਕਰੀਏ, ਤੇ ਸਤਿਗੁਰ ਤੋਂ ਮੰਗੀਏ ਤੇ ਇਹ ਮੰਗੀਏ ਕਿ ਸਤਿਗੁਰੂ ਮੈਂ ਹਮ ਕੂਕਰ ਤੇਰੇ ਦਰਬਾਰ, ਭੌਂਕੈ ਆਗੈ ਬਦਨ ਪਸਾਰ। ਆਪਣੇ ਆਪ ਨੂੰ ਉਹਦੇ ਦਰ ਦਾ ਜਿਹੜਾ ਹੈ ਨੀਵਾਂ ਸਮਝ ਕੇ ਆਪਾਂ ਨੂੰ ਇਹ ਗੱਲ ਜਿਹੜੀ ਹੈ ਮੰਨ ਕੇ ਚੱਲਣਾ ਚਾਹੀਦਾ, ਫੇਰ ਪ੍ਰਾਪਤ ਹੁੰਦੀਆਂ ਨੇ ਬਖਸ਼ਿਸ਼ਾਂ, ਉਂਝ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।